ਸੋਰਠਿ ਮਹਲਾ ਪੰਜਵਾਂ। ਗੁਰਿ ਪੂਰੈ ਕੀਤੀ ਪੂਰੀ, ਪ੍ਰਭ ਰਵਿ ਰਹਿਆ ਭਰਪੂਰੀ। ਗੁਰ ਪੂਰੈ ਕੀਤੀ ਪੂਰੀ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 624 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ, ਗੁਰ ਪੂਰੈ ਕੀਤੀ ਪੂਰੀ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਤੇ ਪੂਰੀ ਕਿਰਪਾ ਕਰ ਦਿੱਤੀ, ਰਹਿਮਤ ਬਖਸ਼ਿਸ਼ ਕਰ ਦਿੱਤੀ। ਔਰ ਮਹਾਰਾਜ ਕਹਿੰਦੇ, ਪ੍ਰਭ ਰਵਿ ਰਹਿਆ ਭਰਪੂਰੀ। ਸਤਿਗੁਰੂ ਪਾਤਸ਼ਾਹ ਜੀਆਂ ਦੀ ਪੂਰਨ ਕਿਰਪਾ ਤੋਂ ਉਪਰੰਤ ਉਹ ਪ੍ਰਭੂ ਪਰਮੇਸ਼ਰ, ਉਹ ਮਾਲਕ ਸੁਆਮੀ ਸਾਨੂੰ ਸਾਰੀਆਂ ਥਾਵਾਂ ਦੇ ਵਿੱਚ ਰਮਿਆ ਹੋਇਆ ਔਰ ਭਰਪੂਰ ਪ੍ਰਤੀਤ ਹੋਣ ਲੱਗ ਪਿਆ। ਕਹਿੰਦੇ, ਖੇਮ ਕੁਸਲ ਭਇਆ ਇਸਨਾਨਾ, ਪਾਰਬ੍ਰਹਮ ਵਿਟਹੁ ਕੁਰਬਾਨਾ। ਖੇਮ ਕੁਸਲ ਭਇਆ ਇਸਨਾਨਾ, ਅਰਥਾਤ ਕਿ ਸਾਡਾ ਇਸ਼ਨਾਨ ਸੁਖ ਔਰ ਆਨੰਦ ਸਰੂਪ ਹੋ ਨਿਬੜਿਆ। ਪਾਰਬ੍ਰਹਮ ਵਿਟਹੁ ਕੁਰਬਾਨਾ, ਅਰਥਾਤ ਕਿ ਹੁਣ ਅਸੀਂ ਪਾਰਬ੍ਰਹਮ ਪਰਮੇਸ਼ਰ ਜੀ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਕਹਿੰਦੇ, ਗੁਰ ਕੇ ਚਰਨ ਕਵਲ ਰਿਦ ਧਾਰੇ, ਬਿਘਨ ਨ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਰਹਾਉ। ਗੁਰ ਕੇ ਚਰਨ ਕਵਲ ਰਿਦ ਧਾਰੇ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਕਮਲ ਦੇ ਫੁੱਲਾਂ ਵਰਗੇ ਚਰਨ ਅਸੀਂ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨੇ ਕੀਤੇ ਹਨ। ਕਹਿੰਦੇ, ਬਿਘਨ ਨਾ ਲਾਗੈ ਤਿਲ ਕਾ ਕੋਈ, ਹੁਣ ਤਿਲ ਮਾਤਰ ਵੀ ਸਾਡੇ ਰਸਤੇ ਦੇ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ, ਕੋਈ ਵਿਘਨ ਨਹੀਂ ਲੱਗਦਾ। ਸਗੋਂ ਮਹਾਰਾਜ ਕਹਿੰਦੇ, ਕਾਰਜ ਸਗਲ ਸਵਾਰੇ, ਸਾਡੇ ਸਾਰੇ ਕਾਰਜ ਹੀ ਸੰਵਰ ਗਏ, ਸਾਰੇ ਕੰਮ ਹੀ ਸਫਲੇ ਹੋ ਗਏ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ।
ਮਿਲ ਸਾਧੂ ਦੁਰਮਤ ਖੋਏ, ਅਰਥਾਤ ਕਿ ਸਾਧ ਸਤਿਗੁਰੂ ਦੇ ਨਾਲ ਮਿਲ ਕੇ ਸਾਡੇ ਖੋਟੀ ਮੱਤ ਵਾਲੇ ਸਾਰੇ ਔਗਣ ਖੋ ਗਏ, ਗਵਾਚ ਗਏ। ਪਤਿਤ ਪੁਨੀਤ ਸਭ ਹੋਏ, ਤੇ ਸਾਰੇ ਪਤਿਤ ਅਰਥਾਤ ਮਲੀਨ ਜਾਂ ਅਸ਼ੁੱਧ ਲੋਕ ਪੁਨੀਤ ਹੋ ਨਿਬੜੇ, ਪਵਿੱਤਰ ਹੋ ਨਿਬੜੇ। ਕਹਿੰਦੇ ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ, ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਸਰੋਵਰ ਦੇ ਵਿੱਚ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਨਹਾਉਣਾ ਕੀਤਾ ਹੈ, ਜਾਂ ਰਾਮ ਦੇ ਦਾਸਾਂ ਵਾਲੇ ਸਤਸੰਗ ਰੂਪੀ ਸਰੋਵਰ ਦੇ ਵਿੱਚ ਮਨ ਕਰਕੇ ਜਿਨ੍ਹਾਂ ਨੇ ਇਸ਼ਨਾਨ ਕਰਨਾ ਕੀਤਾ ਹੈ, ਮਹਾਰਾਜ ਕਹਿੰਦੇ ਸਭ ਲਾਥੇ ਪਾਪ ਕਮਾਤੇ, ਅਰਥਾਤ ਕਿ ਉਹਨਾਂ ਦੇ ਆਪਣੇ ਹੀ ਕਮਾਏ ਹੋਏ ਸਾਰੇ ਪਾਪ ਉਹਨਾਂ ਦੇ ਮਨ ਤੋਂ ਲਹਿ ਗਏ। ਕਹਿੰਦੇ ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਗੁਣ ਗੋਬਿੰਦ ਨਿਤ ਗਾਈਐ, ਤੇ ਨਿਤ ਹੀ ਸਦਾ ਹੀ ਮਹਾਰਾਜ ਕਹਿੰਦੇ ਉਹ ਗੋਬਿੰਦ ਜੀ ਦੇ ਗੁਣਾਂ ਨੂੰ ਗਾਉਣਾ ਕਰੀਏ, ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰੀਏ। ਔਰ ਸਾਧ ਸੰਗ ਮਿਲ ਧਿਆਈਐ, ਸਾਧ ਸਤਿਗੁਰੂ ਪਾਤਸ਼ਾਹ ਜੀਆਂ ਦੇ ਸੰਗ ਮਿਲ ਕੇ ਜਾਂ ਸਾਧੂਆਂ ਦੇ ਸੰਗ ਮਿਲ ਕੇ ਹਰੀ ਪਰਮੇਸ਼ਰ ਨੂੰ ਧਿਆਉਣਾ ਕਰੀਏ। ਕਹਿੰਦੇ ਮਨ ਬਾਂਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਹੁਣ ਅਸੀਂ ਮਨ ਇੱਛਤ ਫਲਾਂ ਨੂੰ ਪਾਉਣਾ ਕੀਤਾ ਹੈ ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਆਪਣੇ ਹਿਰਦੇ ਦੇ ਵਿੱਚ ਧਿਆਉਣਾ ਕੀਤਾ ਹੈ। ਕਹਿੰਦੇ ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਗੁਰ ਗੋਪਾਲ ਆਨੰਦਾ, ਮਹਾਰਾਜ ਕਹਿੰਦੇ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੁਰ ਗੋਪਾਲ ਜੀ ਆਨੰਦ ਸਰੂਪ ਹਨ। ਜਪ ਜਪ ਜੀਵੈ ਪਰਮਾਨੰਦਾ, ਤੇ ਅਸੀਂ ਉਸ ਪਰਮ ਆਨੰਦ ਸਰੂਪ ਪਰਮੇਸ਼ਰ ਜੀ ਨੂੰ ਜਪ ਜਪ ਕੇ ਜਿਉਣਾ ਕਰਦੇ ਹਾਂ। ਕਹਿੰਦੇ ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਜਨ ਨਾਨਕ ਨਾਮ ਧਿਆਇਆ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ, ਤੁਹਾਡੇ ਸੇਵਕਾਂ ਨੇ ਤੁਹਾਡੇ ਨਾਮ ਨੂੰ ਧਿਆਉਣਾ ਕੀਤਾ ਹੈ। ਔਰ ਪ੍ਰਭ ਆਪਣਾ ਬਿਰਦ ਰਖਾਇਆ, ਤੇ ਪ੍ਰਭੂ ਪਰਮੇਸ਼ਰ ਜੀ ਨੇ ਆਪਣਾ ਬਿਰਦ ਰਖਾਉਣਾ ਕੀਤਾ, ਆਪਣਾ ਬਖਸ਼ਿੰਦ ਸੁਭਾਅ ਪਾਲਣਾ ਕੀਤਾ, ਸਾਡੇ ਐਬਾਂ ਨੂੰ, ਔਗਣਾਂ ਨੂੰ, ਗੁਨਾਹਾਂ ਨੂੰ ਬਖਸ਼ਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ।
ਰਾਗ ਸੋਰਠ ਮਹੱਲਾ ਪੰਜਵਾਂ। ਦਹ ਦਿਸ ਛਤਰ ਮੇਘ ਘਟਾ ਘਟ, ਦਾਮਨ ਚਮਕ ਡਰਾਇਓ। ਸੇਜ ਅਕੇਲੀ ਨੀਂਦ ਨਹੁ ਨੈਨਹਿ, ਪਿਰ ਪਰਦੇਸ ਸਿਧਾਇਓ। ਦਹ ਦਿਸ ਛਤਰ ਮੇਘ ਘਟਾ ਘਟ, ਦਾਮਨ ਚਮਕ ਡਰਾਇਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਬਣਨ ਤੋਂ ਪਹਿਲਾਂ ਜਦੋਂ ਲਾਹੌਰ ਚੂਨਾ ਮੰਡੀ ਗਏ ਸਹਾਰੀ ਮੱਲ ਜੀ ਦੇ ਪੁੱਤਰ ਦੇ ਵਿਆਹ, ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਹੁਕਮ ਨੂੰ ਮੰਨਦੇ ਹੋਏ, ਮਹਾਰਾਜ ਨੇ ਹੁਕਮ ਕੀਤਾ ਸੀ, ਜਿੰਨਾ ਚਿਰ ਬੁਲਾਈਏ ਨਾ ਵਾਪਸ ਨਹੀਂ ਆਉਣਾ, ਧਰਮਸਾਲ ਬਣਾ ਕੇ ਨਾਨਕ ਜੀ ਦੇ ਨਾਮ ਦਾ ਪ੍ਰਚਾਰ ਕਰਨਾ। ਮਹਾਰਾਜ ਵਿਛੋੜੇ ਦੀ ਅਵਸਥਾ ਦਾ ਜ਼ਿਕਰ ਕਰ ਰਹੇ ਨੇ। ਕਹਿੰਦੇ, ਦਹ ਦਿਸ ਛਤਰ ਮੇਘ ਘਟਾ ਘਟ, ਦਾਮਨ ਚਮਕ ਡਰਾਇਓ। ਉੱਪਰ ਅੰਬਰਾਂ ਦੇ ਵਿੱਚ, ਦਸਾਂ ਦਿਸ਼ਾਵਾਂ ਦੇ ਵਿੱਚ ਮਹਾਰਾਜ ਕਹਿੰਦੇ ਮੇਘ ਘਟਾ ਘਟ, ਮੇਘ ਦੀਆਂ ਘਟਾਵਾਂ ਹੀ ਘਟਾਵਾਂ, ਬੱਦਲਾਂ ਦੀਆਂ ਘਟਾਵਾਂ ਹੀ ਘਟਾਵਾਂ ਛਤਰ ਤਾਣੀ ਬੈਠੀਆਂ ਹਨ, ਸ਼ਾਮਿਆਨੇ ਤਾਣੀ ਬੈਠੀਆਂ ਹਨ। ਔਰ ਮਹਾਰਾਜ ਕਹਿੰਦੇ ਦਾਮਨ ਚਮਕ ਡਰਾਇਓ, ਜਿਹੜੀ ਮਾਇਆ ਰੂਪ ਬਿਜਲੀ ਆ ਉਹ ਵੀ ਚਮਕ ਕੇ, ਉਹ ਵੀ ਲਿਸ਼ਕ ਕੇ ਸਾਨੂੰ ਡਰਾਉਣਾ ਕਰਦੀ ਹੈ ਵਿਛੋੜੇ ਦੀ ਹਾਲਤ ਦੇ ਵਿੱਚ। ਕਹਿੰਦੇ ਸੇਜ ਅਕੇਲੀ ਨੀਂਦ ਨਹੁ ਨੈਨਹਿ, ਪਿਰ ਪਰਦੇਸ ਸਿਧਾਇਓ। ਸੇਜ ਅਕੇਲੀ ਨੀਂਦ ਨਹੁ ਨੈਨਹਿ, ਹਿਰਦੇ ਰੂਪੀ ਸੇਜ ਦੇ ਉੱਪਰ ਹੁਣ ਮੈਂ ਜੀਵ ਰੂਪੀ ਇਸਤਰੀ ਇਕੱਲੀ ਹੀ ਹਾਂ। ਔਰ ਮੇਰੇ ਸੁਰਤੀ ਰੂਪ ਨੇਤਰਾਂ ਦੇ ਵਿੱਚ ਮਹਾਰਾਜ ਕਹਿੰਦੇ ਸ਼ਾਂਤੀ ਰੂਪ, ਚੈਨ ਰੂਪ ਨੀਂਦ ਨਹੀਂ ਪੈਂਦੀ, ਕਿਉਂਕਿ ਪਿਰ ਪਰਦੇਸ ਸਿਧਾਇਓ, ਸਾਡਾ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਪਰਦੇਸਾਂ ਨੂੰ ਜੋ ਸਿਧਾਇਆ ਹੋਇਆ ਹੈ। ਭਾਵ ਕਿ ਸਾਡਾ ਹਰੀ ਪਰਮੇਸ਼ਰ ਅੰਦਰ ਅੰਤਸ਼ਕਰਨ ਦੇ ਵਿੱਚ ਪ੍ਰਗਟ ਨਹੀਂ ਹੋਇਆ, ਸਾਖਸ਼ਾਤ ਨਹੀਂ ਹੋਇਆ, ਗੁਪਤ ਜੋ ਹੋਇਆ। ਕਹਿੰਦੇ ਹੁਣ ਨਹੀਂ ਸੰਦੇਸਰੋ ਮਾਇਓ, ਏਕ ਕੋਸਰੋ ਸਿੱਧ ਕਰਤ ਲਾਲ, ਤਬ ਚਤੁਰ ਪਾਤਰੋ ਆਇਓ। ਰਹਾਉ। ਹੁਣ ਨਹੀਂ ਸੰਦੇਸਰੋ ਮਾਇਓ, ਸੰਪਰਦਾਵਾਂ ਦੇ ਵਿੱਚ ਪਾਠ ਸੰਦੇਸ ਰੋਮਾਇਓ ਵੀ ਕੀਤਾ ਜਾਂਦਾ, ਖੈਰ ਅਰਥ ਇੱਕੋ ਹੀ ਹੈ। ਹੁਣ ਨਹੀਂ ਸੰਦੇਸਰੋ ਮਾਇਓ ਅਰਥਾਤ ਕਿ ਹੇ ਮੇਰੀ ਮਾਂ, ਹੁਣ ਮੈਨੂੰ ਮੇਰੇ ਪਤੀ ਦਾ ਕੋਈ ਵੀ ਸੰਦੇਸ਼ਾ ਨਹੀਂ ਆਉਂਦਾ। ਕਹਿੰਦੇ ਏਕ ਕੋਸਰੋ ਸਿੱਧ ਕਰਤ ਲਾਲ, ਪਹਿਲਾਂ ਸਾਡਾ ਲਾਲ, ਸਾਡਾ ਪਿਆਰਾ ਕੇਵਲ ਇੱਕ ਕੋਹ ਮਾਤਰ ਹੀ ਸਿੱਧ ਕਰਿਆ ਕਰਦਾ ਸੀ, ਐਵੇਂ ਥੋੜ੍ਹਾ ਜਿਹਾ ਪੈਂਡਾ ਹੀ ਤੈਅ ਕਰਿਆ ਕਰਦਾ ਸੀ। ਕਹਿਣ ਤੋਂ ਭਾਵ ਕਿ ਅਸੀਂ ਐਵੇਂ ਥੋੜ੍ਹਾ ਜਿਹਾ ਜੀਵਨ ਬਤੀਤ ਕਰਦੇ ਸਾਂ। ਤਬ ਚਤੁਰ ਪਾਤਰੋ ਆਇਓ, ਇੰਨੇ ਚਿਰ ਦੇ ਵਿੱਚ ਹੀ ਮਹਾਰਾਜ ਕਹਿੰਦੇ ਸਾਡੇ ਪਿਆਰੇ ਦੇ ਸਾਨੂੰ ਚਾਰ ਪੱਤਰ ਆ ਜਾਇਆ ਕਰਦੇ ਸਨ। ਐਵੇਂ ਥੋੜ੍ਹਾ ਜਿਹਾ ਜੀਵਨ ਬਤੀਤ ਕਰਦਿਆਂ ਹੀ ਸਾਡੇ ਪਿਆਰੇ ਦੀ ਕਿਰਪਾ ਇਸ਼ਾਰਾ ਮਾਤਰ ਹੋ ਜਾਇਆ ਕਰਦੀ ਸੀ ਕਿੰਨੀ ਵਾਰ ਸਾਡੇ ਉੱਪਰ।
ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਪਦ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕਿਉ ਬਿਸਰੈ ਇਹੋ ਲਾਲ ਪਿਆਰੋ, ਸਰਬ ਗੁਣਾ ਸੁਖ ਦਾਇਓ। ਮੰਦਰ ਚਰ ਕੈ ਪੰਥ ਨਿਹਾਰੋ, ਨੈਣ ਨੀਰ ਭਰ ਆਇਓ। ਕਿਉ ਬਿਸਰੈ ਇਹੋ ਲਾਲ ਪਿਆਰੋ। ਮਹਾਰਾਜ ਕਹਿੰਦੇ, ਪਿਆਰਾ ਲਾਲ ਸਾਡੇ ਮਨ ਤੋਂ ਭਲਾ ਵਿਸਰੇ ਕਿਉਂ? ਭਾਵ ਕਿ ਕਦਾਚਿਤ ਵੀ ਨਾ ਵਿਸਰੇ। ਕਿਹੜਾ ਪਿਆਰਾ? ਕਹਿੰਦੇ, ਸਰਬ ਗੁਣਾ ਸੁਖ ਦਾਇਓ, ਜਿਹੜਾ ਸਾਰੇ ਗੁਣਾਂ ਦਾ ਦਾਤਾ ਤੇ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਭਾਈ ਉਹ ਪਿਆਰਾ ਭਲਾ ਸਾਡੇ ਮਨ ਤੋਂ ਵਿਸਰੇ ਹੀ ਕਿਉਂ? ਕਹਿੰਦੇ, ਮੰਦਰ ਚਰ ਕੈ ਪੰਥ ਨਿਹਾਰੋ, ਨੈਣ ਨੀਰ ਭਰ ਆਇਓ। ਮੰਦਰ ਚਰ ਕੈ ਪੰਥ ਨਿਹਾਰੋ। ਮਹਾਰਾਜ ਕਹਿੰਦੇ, ਮੈਂ ਮੰਦਰ ਤੇ ਚੜ੍ਹ ਕੇ, ਕੋਠੇ ਤੇ ਚੜ੍ਹ ਕੇ ਆਪਣੇ ਪਿਆਰੇ ਦੇ ਪੰਥ ਨੂੰ ਨਿਹਾਰਦੀ ਹਾਂ, ਪਿਆਰੇ ਦੇ ਰਾਹ ਨੂੰ ਤੱਕਦੀ ਹਾਂ। ਭਾਵ ਕਿ ਸਰੀਰ ਤੋਂ ਉੱਪਰ ਉੱਠ ਕੇ ਨੌਆਂ ਘਰਾਂ ਚੋਂ ਨਿਕਲ ਕੇ 10ਵੇਂ ਘਰ ਦੇ ਵਿੱਚ ਪ੍ਰਵੇਸ਼ ਕਰਕੇ ਆਪਣੇ ਪਿਆਰੇ ਦਾ ਰਾਹ ਤੱਕਦੀ ਹਾਂ। ਪਰੰਤੂ ਜਦੋਂ ਉਸ ਦਾ ਦੀਦਾਰ ਨਸੀਬ ਨਹੀਂ ਹੁੰਦਾ ਤਾਂ ਮਹਾਰਾਜ ਕਹਿੰਦੇ, ਨੈਣ ਨੀਰ ਭਰ ਆਇਓ, ਅਰਥਾਤ ਕਿ ਮੇਰੇ ਨੇਤਰ ਨੀਰ ਦੇ ਨਾਲ ਭਰ ਆਉਂਦੇ ਹਨ, ਮੇਰੇ ਨੇਤਰਾਂ 'ਚ ਜਲ ਭਰ ਆਉਂਦਾ ਹੈ। ਕਹਿੰਦੇ, ਹਉ ਹਉ ਭੀਤ ਭਇਓ ਹੈ ਬੀਚੋ, ਸੁਨਤ ਦੇਸ ਨਿਕਟਾਇਓ। ਭੰਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰ ਆਇਓ। ਹਉ ਹਉ ਭੀਤ ਭਇਓ ਹੈ ਬੀਚੋ, ਮੇਰੇ ਔਰ ਮੇਰੇ ਪਿਆਰੇ ਦੇ ਦਰਮਿਆਨ ਮੈਂ ਮੈਂ ਦੀ ਜਿਹੜੀ ਕੰਧ ਹੈ ਨਾ, ਉਹ ਉਸਰੀ ਹੋਈ ਹੈ। ਮਹਾਰਾਜ ਕਹਿੰਦੇ, ਹਉਮੈ ਦੀ ਕੰਧ ਬਣ ਖਲੋਤੀ ਆਤਮਾ ਤੇ ਪਰਮਾਤਮਾ ਦੇ ਦਰਮਿਆਨ। ਉਂਝ ਮਹਾਰਾਜ ਕਹਿੰਦੇ, ਸੁਨਤ ਦੇਸ ਨਿਕਟਾਇਓ, ਬੇਸ਼ੱਕ ਪਿਆਰੇ ਦਾ ਦੇਸ ਸੁਣੀਦਾ ਤੇ ਨੇੜੇ ਹੀ ਹੈ, ਪਰ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਹਉਮੈ ਦੀ ਕੰਧ ਜੋ ਉਸਰ ਚੁੱਕੀ ਹੈ। ਮਹਾਰਾਜ ਕਹਿੰਦੇ, ਭੰਭੀਰੀ ਕੇ ਪਾਤ ਪਰਦੋ, ਬਿਨ ਪੇਖੇ ਦੂਰ ਆਇਓ। ਭੰਭੀਰੀ ਕੇ ਪਾਤ ਪਰਦੋ, ਬੇਸ਼ੱਕ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਭੰਬੀਰੀ ਦੇ ਪਾਤ ਅਰਥਾਤ ਕਿ ਤਿਤਲੀ ਦੇ ਖੰਭ ਵਰਗਾ ਪਰਦਾ ਹੈ। ਮਹਾਰਾਜ ਕਹਿੰਦੇ, ਬਿਨ ਪੇਖੇ ਦੂਰ ਆਇਓ, ਪਰੰਤੂ ਆਪਣੇ ਪਿਆਰੇ ਦੇ ਦਰਸ਼ਨਾਂ ਤੋਂ ਬਿਨਾਂ, ਉਸ ਨੂੰ ਵੇਖਣ ਤੋਂ ਬਗੈਰ ਉਹ ਸਾਨੂੰ ਬਹੁਤ ਦੂਰ ਪ੍ਰਤੀਤ ਹੁੰਦਾ ਹੈ। ਜਿਵੇਂ ਆਮ ਤੌਰ ਤੇ ਕਿਹਾ ਜਾਂਦਾ, ਕੰਧ ਓਹਲੇ ਪਰਦੇਸ ਹੁੰਦਾ। ਮਹਾਰਾਜ ਕਹਿੰਦੇ, ਬਿਨਾਂ ਦਰਸ਼ਨਾਂ ਤੋਂ ਦੂਰ ਹੀ ਲੱਗਦਾ ਹੈ ਸਾਨੂੰ, ਦੁਰੇਡੇ ਲੱਗਦਾ ਹੈ। ਕਹਿੰਦੇ, ਭਇਓ ਕਿਰਪਾਲ ਸਰਬ ਕੋ ਠਾਕੁਰ, ਸਗਰੋ ਦੂਖ ਮਿਟਾਇਓ। ਕਹੋ ਨਾਨਕ ਹਉਮੈ ਭੀਤ ਗੁਰ ਖੋਈ, ਤਉ ਦਇਆਰ ਬੀਠਲੋ ਪਾਇਓ।
ਭਇਓ ਕਿਰਪਾਲ ਸਰਬ ਕੋ ਠਾਕੁਰ। ਤੇ ਸਾਰਿਆਂ ਦਾ ਮਾਲਕ ਜਾਂ ਸੁਆਮੀ ਹੁਣ ਸਾਡੇ ਤੇ ਦਿਆਲੂ ਕਿਰਪਾਲੂ ਹੋਇਆ। ਔਰ ਮਹਾਰਾਜ ਕਹਿੰਦੇ, ਸਗਰੋ ਦੋਖ ਮਿਟਾਇਓ, ਉਹਨਾਂ ਨੇ ਸਾਡਾ ਸਾਰਾ ਦੁੱਖ ਹੀ ਮੇਟ ਦਿੱਤਾ, ਖਤਮ ਕਰ ਦਿੱਤਾ। ਕਹਿੰਦੇ, ਕਹੋ ਨਾਨਕ ਹਉਮੈ ਭੀਤ ਗੁਰ ਖੋਈ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਆਤਮਾ ਔਰ ਪਰਮਾਤਮਾ ਦੇ ਦਰਮਿਆਨ ਜਿਹੜੀ ਹਉਮੈ ਦੀ ਭੀਤ ਹੈ ਨਾ, ਹੰਕਾਰ ਦੀ ਕੰਧ ਹੈ, ਉਹ ਖੋਹ ਦਿੱਤੀ, ਡੇਗ ਦਿੱਤੀ। ਕਹਿੰਦੇ, ਤਉ ਦਇਆਰ ਬੀਠਲੋ ਪਾਇਓ, ਤਾਂ ਹੀ ਅਸੀਂ ਦਇਆ ਦੇ ਘਰ ਵਿਠਲ ਨੂੰ, ਭਗਵਾਨ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਕਹਿੰਦੇ, ਸਭ ਰਹਿਓ ਅੰਦੇਸਰੋ ਮਾਇਓ, ਜੋ ਚਾਹਤ ਸੋ ਗੁਰੂ ਮਿਲਾਇਓ। ਸਭ ਰਹਿਓ ਅੰਦੇਸਰੋ ਮਾਇਓ, ਅਰਥਾਤ ਕਿ ਮੇਰੀ ਮਾਂ, ਹੁਣ ਸਾਡੇ ਸਾਰੇ ਅੰਦੇਸ਼ੇ ਰਹਿ ਗਏ, ਝੋਰੇ ਤੋਖਲੇ ਮੁੱਕ ਗਏ, ਫਿਕਰ ਲੱਥ ਗਏ। ਮਹਾਰਾਜ ਕਹਿੰਦੇ, ਜੋ ਚਾਹਤ ਸੋ ਗੁਰੂ ਮਿਲਾਇਓ, ਜਿਹਦੇ ਦਰਸ਼ਨਾਂ ਨੂੰ ਚਾਹੁੰਦੀ ਫਿਰਦੀ ਸੀ, ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਹ ਮਿਲਾ ਦਿੱਤਾ, ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਮਿਲਾਪ ਕਰਵਾ ਦਿੱਤਾ। ਕਹਿੰਦੇ, ਸਰਬ ਗੁਨਾ ਨਿਧ ਰਾਇਓ। ਰਹਾਉ ਦੂਜਾ। ਸਰਬ ਗੁਨਾ ਨਿਧ ਰਾਇਓ, ਅਰਥਾਤ ਕਿ ਸਾਰੇ ਗੁਣਾਂ ਦਾ ਖਜ਼ਾਨਾ ਉਹ ਰਾਜਾ ਰੂਪ ਹਰੀ ਪਰਮੇਸ਼ਰ ਹੈ। ਰਹਾਉ ਦੂਜਾ। ਸੋ ਮਹਾਰਾਜ ਜੀਆਂ ਨੇ ਬਚਨ ਦੇ ਅਖੀਰ ਦੇ ਵਿੱਚ ਦੂਸਰਾ ਰਹਾਉ ਰਚਿਆ, ਜੋ ਪਹਿਲੇ ਰਹਾਉ ਦਾ ਉੱਤਰ ਹੈ। ਸੋ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਗਈ ਬਹੋੜ, ਗਵਾਚੀ ਹੋਈ ਚੀਜ਼ ਨੂੰ ਮੋੜ ਕੇ ਲਿਆਉਣ ਵਾਲਾ, ਭਾਵ ਕਿ ਖੁੱਸੀ ਹੋਈ ਅਵਸਥਾ ਨੂੰ ਵਾਪਸ ਪਰਤਾਉਣ ਵਾਲਾ ਪਾਤਸ਼ਾਹ। ਬੰਦੀ ਛੋੜ, ਅਰਥਾਤ ਕਿ ਸਾਨੂੰ ਕੈਦ ਦੇ ਵਿੱਚੋਂ, ਬੰਦੀ ਦੇ ਵਿੱਚੋਂ ਛਡਾਉਣੇ ਵਾਲਾ। ਨਿਰੰਕਾਰ ਦੁਖਦਾਰੀ, ਜਿਹੜਾ ਆਕਾਰ ਤੋਂ ਰਹਿਤ ਨਿਰਗੁਣ ਬ੍ਰਹਮ ਹੈ, ਤੇ ਦੁਖਦਾਰੀ ਅਰਥਾਤ ਕਿ ਦੁੱਖਾਂ ਦੇ ਵਿੱਚ ਸਹਾਰਾ ਦੇਣੇ ਵਾਲਾ, ਦੁੱਖਾਂ ਦਾ ਦਾਰੂ ਰੂਪ ਹੈ ਜਿਹੜਾ। ਕਹਿੰਦੇ, ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਕੋਈ ਉੱਚਾ ਸੁੱਚਾ ਕਰਮ ਜਾਣਦੇ ਨਹੀਂ, ਅਸੀਂ ਕਿਸੇ ਧਰਮ ਅਥਵਾ ਨੇਮ ਨੂੰ ਜਾਣਦੇ ਨਹੀਂ, ਜਾਂ ਫਿਰ ਧਰਮ ਦੇ ਕਰਮਾਂ ਨੂੰ ਅਸੀਂ ਜਾਣਦੇ ਨਹੀਂ, ਬਲਕਿ ਲੋਭੀ ਮਾਇਆ ਧਾਰੀ, ਅਰਥਾਤ ਕਿ ਪਦਾਰਥਾਂ ਦੇ ਬਹੁਤ ਲਾਲਚੀ ਹਾਂ ਅਸੀਂ, ਲੋਭੀ ਹਾਂ ਅਤੇ ਮਾਇਆ ਧਾਰੀ ਹਾਂ, ਅਰਥਾਤ ਕਿ ਮਾਇਆ ਦੀ ਪ੍ਰੀਤ ਨੂੰ ਹਿਰਦੇ 'ਚ ਧਾਰਨ ਕਰਨੇ ਵਾਲੇ ਹਾਂ ਅਸੀਂ। ਕਹਿੰਦੇ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ।
ਨਾਮ ਪਰਿਓ ਭਗਤ ਗੋਬਿੰਦ ਕਾ। ਬੇਸ਼ੱਕ ਅਸੀਂ ਪਾਪੀ ਆਂ, ਐਬੀ ਆਂ, ਗੁਨਾਹੀ ਆਂ, ਕਰਮ ਧਰਮ ਨੂੰ ਜਾਣਦੇ ਨਹੀਂ, ਲੋਭੀ ਤੇ ਮਾਇਆਧਾਰੀ ਵੀ ਹਾਂ, ਪਰੰਤੂ ਮਹਾਰਾਜ ਕਹਿੰਦੇ ਲੋਕਾਂ ਦੇ ਵਿੱਚ ਸਾਡਾ ਨਾਮ ਗੋਬਿੰਦ ਜੀ ਤੁਹਾਡਾ ਭਗਤ ਪੈ ਗਿਆ ਹੈ। ਇਹ ਰਾਖੋ ਪੈਜ ਤੁਮਾਰੀ। ਸੋ ਇਸ ਕਰਕੇ ਤੁਸੀਂ ਆਪਣੇ ਨਾਮ ਦੀ ਲਾਜ ਪੱਤ ਰੱਖੋ, ਆਪਣੇ ਭੇਖ ਦੀ ਲਾਜ ਰੱਖੋ ਜੀ। ਕਹਿੰਦੇ ਹਰਿ ਜੀਉ ਨਿਮਾਣਿਆ ਤੂੰ ਮਾਣਾ, ਨਿਚੀਜਿਆ ਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਣਾ। ਰਹਾਉ। ਹਰਿ ਜੀਉ ਨਿਮਾਣਿਆ ਤੂੰ ਮਾਣ, ਅਰਥਾਤ ਕਿ ਹਰੀ ਪਰਮੇਸ਼ਰ ਜੀਓ, ਤੂੰ ਸਾਡਾ ਮਾਣ ਰਹਿਤ ਜੀਵਾਂ ਦਾ ਮਾਣ ਹੈ ਪਾਤਸ਼ਾਹ ਜੀ। ਨਿਚੀਜਿਆ ਚੀਜ ਕਰੇ ਮੇਰਾ ਗੋਬਿੰਦ, ਅਰਥਾਤ ਕਿ ਸਾਨੂੰ ਨਿਕੰਮਿਆਂ ਜਿਹਿਆਂ ਨੂੰ ਕੋਈ ਕੰਮ ਵਾਲੇ ਕਰ ਦਿੰਦੇ, ਨਿਚੀਜਿਆਂ ਜਿਹਿਆਂ ਨੂੰ ਮਹਾਰਾਜ ਕਹਿੰਦੇ ਕੋਈ ਚੀਜ਼ ਬਣਾ ਦਿੰਦੇ ਨੇ, ਨਲਾਇਕਾਂ ਨੂੰ ਕਿਸੇ ਲਾਇਕ ਕਰ ਦਿੰਦੇ ਹੋ ਪਾਤਸ਼ਾਹ ਜੀ ਮੇਰੇ ਗੋਬਿੰਦ ਜੀ। ਤੇਰੀ ਕੁਦਰਤ ਕੋ ਕੁਰਬਾਨ, ਤੇ ਅਸੀਂ ਤੁਹਾਡੀ ਸ਼ਕਤੀ ਤੋਂ, ਤੁਹਾਡੀ ਕੁਦਰਤ ਤੋਂ ਮਹਾਰਾਜ ਜੀ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜੈਸਾ ਬਾਲਕ ਪਾਏ ਸੁਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਜੈਸਾ ਬਾਲਕ ਪਾਏ ਸੁਭਾਈ, ਜਿਵੇਂ ਕੋਈ ਛੋਟਾ ਬੱਚਾ ਮਹਾਰਾਜ ਕਹਿੰਦੇ ਸਹਿਜ ਸੁਭਾਅ ਹੀ ਲੱਖ ਅਪਰਾਧ ਕਮਾਵੈ, ਲੱਖਾਂ ਹੀ ਅਪਰਾਧ ਕਮਾਉਣੇ ਕਰਦਾ ਹੈ, ਲੱਖਾਂ ਹੀ ਗਲਤੀਆਂ ਭੁੱਲਾਂ ਕਰਨੀਆਂ ਕਰਦਾ ਹੈ। ਮਹਾਰਾਜ ਕਹਿੰਦੇ, ਕਰ ਉਪਦੇਸ ਝਿੜਕੇ ਬਹੁ ਭਾਤੀ, ਤੇ ਉਸ ਦਾ ਪਿਤਾ ਉਸ ਨੂੰ ਉਪਦੇਸ਼ ਕਰਕੇ ਬੜੀਆਂ ਭਾਂਤਾਂ ਦੇ ਨਾਲ ਝਿੜਕਣਾ ਕਰਦਾ ਹੈ, ਡਾਂਟਣਾ ਕਰਦਾ ਹੈ, ਪਰੰਤੂ ਮਹਾਰਾਜ ਕਹਿੰਦੇ ਬਹੁੜ ਪਿਤਾ ਗਲ ਲਾਵੈ, ਤੇ ਉਸ ਦਾ ਪਿਤਾ ਫੇਰ ਉਸ ਨੂੰ ਫੜ ਕੇ ਗਲ ਦੇ ਨਾਲ ਲਾਉਣਾ ਕਰਦਾ ਹੈ। ਮਹਾਰਾਜ ਜੀ, ਤੁਸੀਂ ਵੀ ਸਾਡੇ ਤੇ ਕਿਰਪਾ ਕਰੋ। ਕਹਿੰਦੇ, ਪਿਛਲੇ ਔਗੁਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਤੇ ਉਹ ਪ੍ਰਭੂ ਪਰਮੇਸ਼ਰ ਜੀ ਆਪਣੇ ਸਿੱਖਾਂ ਸੇਵਕਾਂ ਦੇ, ਆਪਣੇ ਜੀਵਾਂ ਦੇ ਪਿਛਲੇ ਗੁਨਾਹ ਬਖਸ਼ ਲੈਂਦੇ ਹਨ ਤੇ ਅੱਗੋਂ ਆਉਣ ਵਾਲੇ ਜੀਵਨ ਦੇ ਵਿੱਚ, ਭਵਿੱਖ ਦੇ ਵਿੱਚ ਜੀਵ ਨੂੰ ਮਾਰਗ ਤੇ ਪਾਉਣਾ ਕਰਦੇ ਹਨ, ਰਸਤੇ ਤੇ ਪਾਉਣਾ ਕਰਦੇ ਹਨ, ਗੁਰਮਤਿ ਦੇ ਰਾਹ ਤੇ ਤੋਰਨਾ ਕਰਦੇ ਹਨ। ਕਹਿੰਦੇ, ਹਰਿ ਅੰਤਰਜਾਮੀ ਸਭ ਬਿਧ ਜਾਣੈ, ਤਾ ਕਿਸ ਪਹਿ ਆਖ ਸੁਣਾਈਐ। ਕਹਿਣੈ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ।
ਹਰਿ ਅੰਤਰਜਾਮੀ ਸਭ ਬਿਧ ਜਾਣੈ। ਉਹ ਅੰਦਰ ਦੀਆਂ ਜਾਣਨ ਵਾਲਾ ਹਰੀ ਪਰਮੇਸ਼ਰ ਜਦੋਂ ਸਾਡੇ ਅੰਦਰ ਦੀਆਂ ਸਾਰੀਆਂ ਬਿਧਾਂ ਨੂੰ ਜਾਣਦਾ ਹੈ, ਸਾਡੇ ਅੰਦਰ ਦੀ ਹਾਲਤ ਨੂੰ ਜਾਣਦਾ, ਸਾਡੇ ਮਨ ਦੀ ਭਾਵਨੀ ਨੂੰ ਜਾਣਦਾ, ਮਨ ਦੇ ਫੁਰਨੇ ਨੂੰ ਜਾਣਦਾ ਹੈ, ਤਾਂ ਮਹਾਰਾਜ ਕਹਿੰਦੇ ਤਾ ਕਿਸ ਭੈ ਆਖ ਸੁਣਾਈਐ, ਫਿਰ ਕਹਿ ਕੇ ਕਿਹਨੂੰ ਸੁਣਾਉਣਾ ਕਰੀਏ ਆਪਣਾ ਦੁੱਖ। ਕਹਿੰਦੇ ਕਹਿਣੈ ਕਥਨ ਨ ਭੀਜੈ ਗੋਬਿੰਦਾ, ਹਰ ਭਾਵੈ ਪੈਜ ਰਖਾਈਐ। ਕਹਿਣੈ ਕਥਨ ਨਾ ਭੀਜੈ ਗੋਬਿੰਦ, ਨਿਰਾ ਮੂੰਹ ਦੀਆਂ ਗੱਲਾਂ ਦੇ ਨਾਲ ਉਹ ਗੋਬਿੰਦ ਅਰਥਾਤ ਸ੍ਰਿਸ਼ਟੀ ਦਾ ਰਾਜਾ ਹਰੀ ਪਰਮੇਸ਼ਰ ਭਿੱਜਦਾ ਨਹੀਂ। ਕਹਿੰਦੇ ਹਰ ਭਾਵੈ ਪੈਜ ਰਖਾਈਐ, ਤੇ ਜਿਹੜਾ ਹਰੀ ਪਰਮੇਸ਼ਰ ਨੂੰ ਭਾ ਜਾਂਦਾ ਉਹਦੀ ਲਾਜ ਪੱਤ ਰੱਖਦੇ ਨੇ ਮਹਾਰਾਜ, ਜਿਹੜਾ ਉਹਨੂੰ ਚੰਗਾ ਲੱਗਣ ਲੱਗ ਪੈਂਦਾ। ਕਹਿੰਦੇ ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਐ। ਅਵਰ ਓਟ ਮੈਂ ਸਗਲੀ ਦੇਖੀ, ਹਰੀ ਪਰਮੇਸ਼ਰ ਜੀ ਹੋਰ ਮੈਂ ਸਾਰੀਆਂ ਓਟਾਂ ਦੇਖ ਲਈਆਂ ਹਨ, ਕੋਈ ਵੀ ਓਟ ਤੁਹਾਡੇ ਸਮਾਨ ਨਹੀਂ। ਇੱਕ ਤੇਰੀ ਓਟ ਰਹਾਈਐ, ਤੇ ਕੇਵਲ ਤੇ ਕੇਵਲ ਇੱਕ ਆਪਣੇ ਚਰਨਾਂ ਦੀ ਓਟ ਦੇ ਵਿੱਚ ਸਾਨੂੰ ਰੱਖਣਾ ਕਰੋ ਜੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣੈ ਬੇਨੰਤੀ। ਪੂਰਾ ਸਤਿਗੁਰ ਮੇਲ ਮਿਲਾਵੈ ਸਭ ਚੂਕੈ ਮਨ ਕੀ ਚਿੰਤੇ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਤੇ ਜਦੋਂ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਠਾਕੁਰ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੁੰਦੇ ਹਨ, ਦਇਆ ਕਰਦੇ ਨੇ, ਮਿਹਰ ਕਰਦੇ ਨੇ, ਰਹਿਮ ਕਰਦੇ ਨੇ, ਤਰਸ ਕਰਦੇ ਨੇ, ਤਾਂ ਮਹਾਰਾਜ ਕਹਿੰਦੇ ਆਪੇ ਸੁਣੈ ਬੇਨੰਤੀ, ਤੇ ਉਹ ਆਪ ਹੀ ਸਾਡੀਆਂ ਬੇਨਤੀਆਂ, ਜੋਦੜੀਆਂ, ਫਰਿਆਦਾਂ, ਅਰਦਾਸਾਂ ਸੁਣਨੀਆਂ ਕਰਦੇ ਹਨ। ਕਹਿੰਦੇ ਪੂਰਾ ਸਤਿਗੁਰ ਮੇਲ ਮਿਲਾਵੈ ਸਭ ਚੂਕੈ ਮਨ ਕੀ ਚਿੰਤੀ। ਤੇ ਫਿਰ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਮੇਲ ਕੇ ਉਹ ਸਾਨੂੰ ਆਪਣੇ ਨਾਲ ਮਿਲਾ ਲੈਂਦੇ ਨੇ ਹਰੀ ਪਰਮੇਸ਼ਰ ਜੀ। ਔਰ ਸਭ ਚੂਕੈ ਮਨ ਕੀ ਚਿੰਤੀ, ਸਾਡੇ ਮਨ ਦੀ ਸਾਰੀ ਚਿੰਤਾ ਝੋਰਾ ਤੋਖਲਾ ਫਿਕਰ ਮਿਟ ਜਾਂਦਾ ਹੈ। ਕਹਿੰਦੇ ਹਰ ਹਰ ਨਾਮ ਔਖਦ ਮੁਖ ਪਾਇਆ, ਜਨ ਨਾਨਕ ਸੁਖ ਵਸੰਤੀ। ਹਰ ਹਰ ਨਾਮ ਔਖਦ ਮੁਖ ਪਾਇਆ, ਤੇ ਸਤਿਗੁਰੂ ਪਾਤਸ਼ਾਹ ਹਰੀ ਹਰੀ ਦੇ ਨਾਮ ਦੀ ਔਖਦੀ, ਹਰੀ ਹਰੀ ਦੇ ਨਾਮ ਦੀ ਦਵਾਈ ਸਾਡੇ ਮੁਖ ਦੇ ਵਿੱਚ ਪਾਉਣਾ ਕਰਦੇ ਹਨ। ਜਨ ਨਾਨਕ ਸੁਖ ਵਸੰਤੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਹਰੀ ਪਰਮੇਸ਼ਰ ਜੀ ਅਸੀਂ ਤੁਹਾਡੇ ਜਨ ਸੁੱਖਾਂ ਦੇ ਵਿੱਚ ਵਸਣਾ ਕਰਦੇ ਹਾਂ, ਸੁਖੀ ਜੀਵਨ ਬਤੀਤ ਕਰਨਾ ਕਰਦੇ ਹਾਂ। ਕਹਿੰਦੇ ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣੈ ਬੇਨੰਤੇ।
ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।